ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਦੋਸਤੋ, ਅੱਜ ਇੱਕ ਲੜੀ ਸ਼ੁਰੂ ਕਰਨ ਜਾ ਰਹੇ ਹਾਂ ਰਾਜਵੀਰ ਨਾਮ ਦੇ ਨੌਜਵਾਨ ਦੀ। ਉਹ ਕਿਵੇਂ ਕਾਲਜ ਪੜ੍ਹਦਾ ਪੜ੍ਹਦਾ ਖਾੜਕੂ ਬਣਿਆ ਤੇ ਖਾੜਕੂ ਬਣ ਕੇ ਉਹਨੇ ਕੀ ਕੀ ਕਾਰਵਾਈਆਂ ਕੀਤੀਆਂ, ਉਹ ਸਾਰੀ ਲੜੀ ਚੱਲੂਗੀ ਜੀ। ਇਹ ਸਾਰਾ ਨਾਵਲ ਹੈ ਜੀ ਜਿਹੜਾ ਇਹਦਾ ਨਾਂ ਹੈਗਾ ਜੰਗ ਜਾਰੀ ਰਹੇਗੀ। ਅਮਨਦੀਪ ਸਿੰਘ ਅਮਨ ਹੋਰਾਂ ਦਾ ਲਿਖਿਆ ਹੋਇਆ ਨਾਵਲ ਹੈ ਇਹ। ਬਹੁਤ ਵਧੀਆ ਨਾਵਲ ਹੈ, ਹਰੇਕ ਨੂੰ ਨਾਵਲ ਲੈ ਕੇ ਪੜ੍ਹਨਾ ਜ਼ਰੂਰ ਚਾਹੀਦਾ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਕਹਿੰਦੇ ਵੀ ਪੰਜਾਬ ਦੇ ਜ਼ਿਲ੍ਹੇ ਜਲੰਧਰ ਦਾ ਮਸ਼ਹੂਰ ਪਿੰਡ ਜੰਡਿਆਲਾ ਮੰਝਕੀ ਕਾਮਰੇਡਾਂ ਦਾ ਗੜ੍ਹ ਮੰਨਿਆ ਜਾਂਦਾ ਸੀ। ਆਲੇ ਦੁਆਲੇ ਦੇ ਪਿੰਡਾਂ ਬਡਾਲਾ ਤੇ ਰੁੜਕਾ ਕਲਾਂ ਵਿੱਚ ਵੀ ਕਾਮਰੇਡਾਂ ਦੀ ਪੂਰੀ ਧਾਕ ਸੀ ਕਹਿੰਦੇ ਉਦੋਂ। ਪਰ 1984 ਦੇ ਹਰਮੰਦਰ ਸਾਹਿਬ ਤੇ ਹੋਏ ਹਮਲੇ ਤੋਂ ਬਾਅਦ ਲੋਕਾਂ ਦੀ ਸੋਚ ਵਿੱਚ ਫਰਕ ਆਉਣਾ ਸ਼ੁਰੂ ਹੋ ਗਿਆ ਸੀ। ਹੁਣ ਮੋਨੇ ਗੱਭਰੂਆਂ ਨੇ ਕੇਸ ਰੱਖਣੇ ਸ਼ੁਰੂ ਕਰ ਦਿੱਤੇ ਸਨ ਤੇ ਕੇਸਾਧਾਰੀ ਨੌਜਵਾਨਾਂ ਨੇ ਕੇਸਰੀ ਦਸਤਾਰਾਂ ਸਜਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇੱਥੋਂ ਤੱਕ ਕਿ ਜੋ ਨੌਜਵਾਨ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦੇ ਹੁੰਦੇ ਸਨ ਜਾਂ ਇੱਕ ਦੂਜੇ ਨੂੰ ਮਿਲਣ ਸਮੇਂ ਲਾਲ ਸਲਾਮ ਬੁਲਾਉਂਦੇ ਸਨ, ਉਹ ਵੀ ਜਦੋਂ ਹੁਣ ਇੱਕ ਦੂਜੇ ਨੂੰ ਮਿਲਦੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ। ਹਰਮੰਦਰ ਸਾਹਿਬ ਤੇ ਹੋਏ ਸਰਕਾਰੀ ਹਮਲੇ ਨੇ ਨੌਜਵਾਨਾਂ ਦੇ ਸੋਚਣ ਦੇ ਢੰਗ ਵਿੱਚ ਕਹਿੰਦੇ ਵੀ ਜਾਦੂ ਵਰਗੀ ਤਬਦੀਲੀ ਲਿਆ ਦਿੱਤੀ ਸੀ। ਉਹ ਆਪਸ ਵਿੱਚ ਜਥੇਬੰਦ ਹੋ ਕੇ ਸਰਕਾਰ ਦੇ ਵਿਰੁੱਧ ਲੜਨ ਲਈ ਆਪਣੀਆਂ ਜਾਨਾਂ ਤਲੀ ਤੇ ਰੱਖੀ ਫਿਰਦੇ ਸਨ। ਇਹਨਾਂ ਦਿਨਾਂ ਵਿੱਚ ਹੀ ਭਾਈ ਸਤਨਾਮ ਸਿੰਘ ਢਿੱਲੋਂ ਡੱਲੇਵਾਲ ਦੇ ਸਹਿਯੋਗ ਨਾਲ ਜੰਡਿਆਲੇ ਦੇ ਗੁਰੂ ਗੋਬਿੰਦ ਸਿੰਘ ਸਰਕਾਰੀ ਕਾਲਜ ਵਿੱਚ ਫੈਡਰੇਸ਼ਨ ਦੀ ਬ੍ਰਾਂਚ ਕਾਇਮ ਕੀਤੀ ਗਈ। ਹੁਣ ਕਾਮਰੇਡਾਂ ਦੇ ਗੜ੍ਹ ਵਿੱਚ ਫੈਡਰੇਸ਼ਨ ਦੇ ਪੈਰ ਪਾਉਣ ਲਈ ਇਹਨਾਂ ਸਿੰਘਾਂ ਨੂੰ ਕਹਿੰਦੇ ਵੀ ਕਾਫੀ ਮਿਹਨਤ ਕਰਨੀ ਪਈ। ਕੁਝ ਸਾਲਾਂ ਵਿੱਚ ਹੀ ਸਿੰਘਾਂ ਦੀ ਸਖਤ ਮਿਹਨਤ, ਦ੍ਰਿੜ ਇਰਾਦੇ ਅਤੇ ਕੰਮ ਕਰਨ ਦੀ ਰੁਚੀ ਨੇ ਨੌਜਵਾਨਾਂ ਨੂੰ ਫੈਡਰੇਸ਼ਨ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ। ਹੁਣ ਜੰਡਿਆਲੇ ਕਾਲਜ ਵਿੱਚ ਕਹਿੰਦੇ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਪੂਰੀ ਚੜ੍ਹਤ ਸੀ। ਕੁਝ ਸਿੰਘਾਂ ਦੇ ਯੂਰਪ ਅਤੇ ਕੁਝ ਦੇ ਖਾਲਸਾ ਕਾਲਜ ਜਲੰਧਰ ਜਾਣ ਤੋਂ ਬਾਅਦ ਹਰਜੀਤ ਸਿੰਘ, ਮਨਜੀਤ ਸਿੰਘ, ਸਤਵੰਤ ਸਿੰਘ ਪਾੜਾ ਅਤੇ ਬਾਕੀ ਸਿੰਘਾਂ ਨੇ ਫੈਡਰੇਸ਼ਨ ਨੂੰ ਮਜ਼ਬੂਤ ਲੀਹਾਂ ਤੇ ਤੋਰਿਆ। ਹੁਣ ਗੁਰੂ ਗੋਬਿੰਦ ਸਿੰਘ ਸਰਕਾਰੀ ਕਾਲਜ ਜੰਡਿਆਲੇ ਵਿਖੇ ਰਿਜ਼ਲਟ ਆਉਣ ਤੋਂ ਬਾਅਦ ਨਵੀਆਂ ਕਲਾਸਾਂ ਲਈ ਦਾਖਲੇ ਸ਼ੁਰੂ ਹੋ ਕੇ ਵੀ ਖਤਮ ਹੋਣ ਵਾਲੇ ਸਨ। ਕਾਲਜ ਵਿੱਚ ਨਵੇਂ ਸਟੂਡੈਂਟ ਆ ਰਹੇ ਸਨ ਤੇ ਕੁਝ ਪੁਰਾਣੇ ਸਟੂਡੈਂਟ ਕਾਲਜ ਨੂੰ ਅਲਵਿਦਾ ਆਖ ਕੇ ਜਾ ਰਹੇ ਸਨ। ਰਾਜਵੀਰ ਕੰਟੀਨ ਦੇ ਬਾਹਰ ਖੜਾ ਆਪਣੇ ਮਿੱਤਰਾਂ ਨਾਲ ਚਾਹ ਦੀਆਂ ਚੁਸਕੀਆਂ ਭਰ ਰਿਹਾ ਸੀ ਕਿ ਕਾਲਜ ਦੇ ਗੇਟ ਰਾਹੀਂ ਉਸ ਨੂੰ ਮਨਜੀਤ ਸਿੰਘ ਮੰਗਾ ਤੁਰਿਆ ਆਉਂਦਾ ਨਜ਼ਰੀ ਪਿਆ। ਮੰਗੇ ਨੂੰ ਦੇਖਦਿਆਂ ਹੀ ਉਸ ਨੇ ਕੰਟੀਨ ਵਾਲੇ ਬੱਲੂ ਨੂੰ ਇੱਕ ਕੱਪ ਚਾਹ ਦਾ ਹੋਰ ਬਣਾਉਣ ਲਈ ਕਹਿ ਦਿੱਤਾ। ਐਨੀ ਦੇਰ ਨੂੰ ਮਨਜੀਤ ਸਿੰਘ ਮੰਗਾ ਵੀ ਉਹਦੇ ਕੋਲ ਪਹੁੰਚ ਗਿਆ। ਮਨਜੀਤ ਸਿੰਘ ਮੰਗਾ ਕਾਲਜ ਦਾ ਪੁਰਾਣਾ ਸਟੂਡੈਂਟ ਸੀ। ਕਾਲਜ ਵਿੱਚ ਫੈਡਰੇਸ਼ਨ ਦੀਆਂ ਜੜ੍ਹਾਂ ਲਾਉਣ ਲਈ ਉਸਨੇ ਕਾਫੀ ਕੰਮ ਕੀਤਾ ਸੀ। ਉਸ ਨੂੰ ਆਇਆ ਦੇਖ ਕੇ ਰਾਜਵੀਰ ਨੂੰ ਇੱਕ ਚਾਅ ਜਿਹਾ ਚੜ੍ਹ ਗਿਆ, ਕਿਉਂਕਿ ਮੰਗੇ ਦੇ ਆਉਣ ਦਾ ਮਤਲਬ ਸੀ ਕਿ ਹਾਈ ਕਮਾਂਡ ਦਾ ਕੋਈ ਸੁਨੇਹਾ ਜ਼ਰੂਰ ਆਇਆ।
ਮੰਗਾ ਕੁਝ ਥੱਕਿਆ ਥੱਕਿਆ ਜਿਹਾ ਲੱਗਦਾ ਸੀ, ਪਰ ਚਾਹ ਪੀਣ ਤੋਂ ਬਾਅਦ ਉਹ ਜਰਾ ਖਿੜ ਜਿਹਾ ਗਿਆ। ਮਾਰ ਲਿਆ ਮੈਨੂੰ ਤਾਂ ਤੁਹਾਡੇ ਸੁਨੇਹਿਆਂ ਨੇ। ਸਾਲਿਓ, ਆਪ ਕਾਲਜ ਵਿੱਚ ਸੁਖੀ ਬੈਠੇ ਅਯਾਸ਼ੀਆਂ ਕਰਦੇ ਹੋ ਤੇ ਮੈਂ ਬੱਸਾਂ ਵਿੱਚ ਧੱਕੇ ਖਾਂਦਾ ਫਿਰਦਾ। ਮੰਗਾ ਰੋਡਵੇਜ਼ ਦੀ ਬੱਸ ਵਿੱਚ ਵਾਹਵਾ ਖੱਜਲ ਹੋ ਕੇ ਆਇਆ ਸੀ, ਪਰ ਚਾਹ ਪੀ ਕੇ ਜ਼ਰਾ ਕੰਡੇ 'ਚ ਹੋ ਗਿਆ। ਹੁਣ ਕੀ ਹੁਕਮ ਲੈ ਕੇ ਆਇਆ ਸਾਡੇ ਲਈ? ਰਾਜਵੀਰ ਹਾਈ ਕਮਾਂਡ ਦਾ ਸੁਨੇਹਾ ਸੁਣਨ ਲਈ ਕਾਹਲਾ ਸੀ। ਲਓ ਫਿਰ ਸੁਣੋ, ਕਹਿੰਦਾ ਹੁਕਮ ਜਥੇਦਾਰਾਂ ਦਾ। ਮੰਗਾ ਭਵਿੱਖਬਾਣੀ ਕਰਨ ਵਾਲਿਆਂ ਵਾਂਗ ਬੋਲਿਆ, ਕਹਿੰਦਾ ਵੀ ਇੱਕ ਸਿੰਘ ਨੂੰ ਤੁਹਾਡੇ ਕਾਲਜ ਵਿੱਚ ਐਡਮਿਸ਼ਨ ਦਿਵਾਉਣੀ ਹੈ BA part 1 ਵਿੱਚ। 2 ਸਾਲ ਹੋ ਗਏ ਜਦੋਂ ਉਸ ਨੇ ਪਲੱਸ 2 ਕੀਤੀ ਸੀ। ਹੁਣ ਜਥੇਬੰਦੀ ਦਾ ਹੁਕਮ ਹੈ ਕਿ ਉਸ ਨੂੰ ਜੰਡਿਆਲੇ ਕਾਲਜ ਐਡਮਿਸ਼ਨ ਦਿਵਾਓ, ਪਰ ਯਾਰ ਐਡਮਿਸ਼ਨ ਤਾਂ ਬੰਦ ਵੀ ਹੋ ਗਈ। ਤੂੰ ਕੁਝ ਦਿਨ ਪਹਿਲਾਂ ਨਹੀਂ ਸੀ ਆ ਸਕਦਾ? ਬਿਕਰਮਜੀਤ ਸਿੰਘ ਬਿੱਕਰ ਬੋਲਿਆ। ਨਾ ਮੈਨੂੰ ਕਿਹੜਾ ਸੁਪਨੇ ਆਉਂਦੇ ਨੇ, ਕਹਿੰਦਾ ਬਈ ਕਦੋਂ ਤੁਹਾਡੇ ਪਤੰਦਰਾਂ ਦਾ ਹੁਕਮ ਆ ਜਾਣਾ। ਪਤੰਦਰ ਰਾਸ਼ਨ ਲੈ ਕੇ ਮੇਰੇ ਤੇ ਚੜ੍ਹ ਜਾਂਦੇ ਹੋ। ਮੰਗਾ ਆਪਣੀ ਥਾਂ ਸੱਤਿਆ ਬੈਠਾ ਸੀ। ਚੱਲ ਕੋਈ ਗੱਲ ਨਹੀਂ, ਆਪਾਂ ਕੱਢਦੇ ਆਂ, ਕਹਿੰਦਾ ਕੋਈ ਹੱਲ। ਤੁਸੀਂ ਆਪਸ ਵਿੱਚ ਕਿਉਂ ਸਿੰਘ ਫਸਾਈ ਜਾਂਦੇ ਹੋ? ਸੁਖਵੰਤ ਸਿੰਘ ਸੱਤੇ ਨੇ ਮੁਸਕੜੀਆਂ ਵਿੱਚ ਹੱਸਦੇ ਹੋਏ ਨੇ ਕਿਹਾ, ਚੰਗਾ ਫਿਰ ਤੁਸੀਂ ਜਾਣੋ ਜਾਂ ਤੁਹਾਡਾ ਕੰਮ, ਮੈਂ ਸੁਨੇਹਾ ਦੇ ਕੇ ਆਪਣਾ ਫਰਜ਼ ਪੂਰਾ ਕਰ ਦਿੱਤਾ ਹੈ, ਪਰ ਉਸ ਫਨੀਅਰ ਸੱਪ ਦਾ ਐਡਮਿਸ਼ਨ ਜ਼ਰੂਰ ਕਰਵਾਉਣਾ। ਡਾਕਟਰ ਨੇ ਖਾਸ ਤਾਕੀਦ ਕੀਤੀ ਆ ਉਹਨਾਂ ਬਾਰੇ, ਕਹਿੰਦਾ। ਐਨੀ ਗੱਲ ਆਖ ਮੰਗਾ ਜਾਣ ਦੀ ਤਿਆਰ ਹੋ ਗਿਆ। ਰਾਜਵੀਰ ਮੰਗੇ ਦੇ ਨਾਲ ਕਾਲਜ ਦੇ ਗੇਟ ਤੱਕ ਆਇਆ। ਉਸ ਨੇ ਮੰਗੇ ਕੋਲੋਂ ਉਸ ਨਵੇਂ ਸਿੰਘ ਬਾਰੇ ਜਾਣਨ ਲਈ ਪੁੱਛਿਆ, ਕਿਹੜੇ ਪਿੰਡੋਂ ਹੈ ਤੇਰਾ ਫਿਰ ਫਨੀਅਰ, ਜਿਸ ਦੀ ਡਾਕਟਰ ਨੇ ਵੀ ਖਾਸ ਤਾਕੀਦ ਕੀਤੀ ਹੈ? ਰਾਜਵੀਰ ਦੀ ਗੱਲ ਸੁਣ ਕੇ ਮੰਗੇ ਨੇ ਸਾਫ਼ ਹੀ ਮੋਢੇ ਚੁੱਕ ਦਿੱਤੇ। ਕਹਿੰਦਾ ਵੀ ਮੈਨੂੰ ਕੋਈ ਨਹੀਂ ਪਤਾ ਭਰਾਵਾ, ਮੇਰਾ ਕੰਮ ਤਾਂ ਸਿਰਫ ਤੁਹਾਨੂੰ ਸੁਨੇਹਾ ਦੇਣਾ ਹੀ ਸੀ। ਮੰਗੇ ਦੇ ਜਾਣ ਮਗਰੋਂ ਫੈਡਰੇਸ਼ਨ ਦੇ ਸੀਨੀਅਰ ਸਿੰਘ ਆਪਣੇ ਦਫ਼ਤਰ ਵਿੱਚ ਬੈਠੇ ਵਿਚਾਰ ਕਰਨ ਲੱਗ ਪਏ। ਕਾਲਜ ਦੇ ਇੱਕ ਖਾਲੀ ਪਏ ਕਮਰੇ ਨੂੰ ਫੈਡਰੇਸ਼ਨ ਨੇ ਆਪਣੇ ਕਬਜ਼ੇ 'ਚ ਕੀਤਾ ਹੋਇਆ ਸੀ ਤੇ ਸਾਰੇ ਕਾਲਜ ਵਿੱਚ ਉਹ ਕਮਰਾ ਫੈਡਰੇਸ਼ਨ ਦੇ ਦਫ਼ਤਰ ਵਜੋਂ ਮਸ਼ਹੂਰ ਹੋ ਗਿਆ ਸੀ। ਹੁਣ ਇਸ ਨਵੀਂ ਵਿਪਤਾ ਦਾ ਕੀ ਕਰੀਏ? ਐਡਮਿਸ਼ਨ ਤਾਂ ਸਾਰੇ ਹੋ ਹੀ ਚੁੱਕੀ ਹੈ। ਬਿਕਰਮਜੀਤ ਸਿੰਘ ਬਿੱਕਰ ਨੇ ਆਪਣਾ ਖਿਆਲ ਰੱਖਿਆ। ਗੱਲ ਤਾਂ ਤੇਰੀ ਸੱਚੀ ਹੈ ਮਿੱਤਰਾ, ਪਰ ਉਹਨਾਂ ਬਾਪੂਆਂ ਨੂੰ ਕੌਣ ਸਮਝਾਵੇ ਬਈ ਜੇ ਐਡਮਿਸ਼ਨ ਕਰਾਉਣੀ ਹੈ ਤਾਂ ਕੁਝ ਚਿਰ ਪਹਿਲਾਂ ਨਹੀਂ ਦੱਸ ਸਕਦੇ। ਰੁੜਕੀ ਵਾਲਾ ਜੱਸਾ ਹਾਈ ਕਮਾਂਡ ਤੇ ਗਿਲਾ ਕਰ ਰਿਹਾ ਸੀ। ਹੁਣ ਰੋਸੇ ਕਰਨੇ ਛੱਡੋ ਤੇ ਕੋਈ ਹੱਲ ਲੱਭੋ, ਐਡਮਿਸ਼ਨ ਤਾਂ ਆਪਾਂ ਨੂੰ ਕਰਾਉਣੀ ਓ ਪੈਣੀ ਹੈ। ਇਹਦੇ ਲਈ ਚਾਹੇ ਪ੍ਰਿੰਸੀਪਲ ਨੂੰ ਪਿਆਰ ਨਾਲ ਮਨਾਓ, ਚਾਹੇ ਫਿਰ। ਸੱਤਾ ਆਪਣੀ ਗੱਲ ਅਧੂਰੀ ਛੱਡ ਗਿਆ। ਚਲੋ ਦੱਸੋ ਫਿਰ ਕਿਹਦੀ ਡਿਊਟੀ ਲਾਈਏ ਪ੍ਰਿੰਸੀਪਲ ਨਾਲ ਗੱਲ ਕਰਨ ਦੀ? ਫਗਵਾੜੇ ਵਾਲਾ ਲੰਬੜ ਰਾਜਵੀਰ ਕਨੀ ਝਾਕਦਾ ਹੋਇਆ ਬੋਲਿਆ। ਰਾਜਵੀਰ ਅਤੇ ਰਵਿੰਦਰ ਪ੍ਰਿੰਸੀਪਲ ਨਾਲ ਗੱਲ ਕਰਨ। ਸੈਦੋ ਵਾਲੀਏ ਬੱਲੇ ਨੇ ਆਪਣਾ ਫੈਸਲਾ ਸੁਣਾ ਦਿੱਤਾ। ਰਾਜਵੀਰ ਅਤੇ ਰਵਿੰਦਰ ਮੁਸਕੜੀਆਂ ਵਿੱਚ ਮੁਸਕਰਾ ਰਹੇ ਸਨ, ਕਿਉਂਕਿ ਬਹੁਤ ਵਾਰੀ ਇੰਜ ਹੀ ਹੋਇਆ ਸੀ ਕਿ ਜਦੋਂ ਕੋਈ ਹੋਰ ਰਾਹ ਨਜ਼ਰ ਨਾ ਪੈਂਦਾ ਤਾਂ ਖੁੰਬੀ ਕੱਢਣ ਲਈ ਪੰਜਾਲੀ ਇਹਨਾਂ ਦੋਹਾਂ ਦੇ ਗਲ ਹੀ ਪਈ ਜਾਂਦੀ ਸੀ। ਚੰਗਾ ਫਿਰ ਕੱਲ੍ਹ ਨੂੰ ਮੈਂ ਅਤੇ ਰਵਿੰਦਰ ਪ੍ਰਿੰਸੀਪਲ ਮੈਡਮ ਨਾਲ ਗੱਲ ਕਰਕੇ ਦੇਖਾਂਗੇ। ਐਨੀ ਗੱਲ ਆਖ ਰਾਜਵੀਰ ਜਾਣ ਲਈ ਖੜ੍ਹਾ ਹੋ ਗਿਆ। ਬਾਕੀ ਸਾਰੇ ਜਣੇ ਵੀ ਉਸ ਦੇ ਨਾਲ ਹੀ ਜੰਡਿਆਲੇ ਬੱਸ ਅੱਡੇ ਵੱਲ ਨੂੰ ਤੁਰ ਪਏ। ਬੱਸ ਅੱਡੇ ਤੋਂ ਆਪੋ ਆਪਣੇ ਪਿੰਡਾਂ ਨੂੰ ਜਾਣ ਵਾਲੀਆਂ ਬੱਸਾਂ ਵਿੱਚ ਬੈਠ ਉਹ ਕੱਲ੍ਹ ਨੂੰ ਮਿਲਣ ਵਾਸਤੇ ਫੇਰ ਵਿਛੜ ਗਏ। ਬੱਸ ਵਿੱਚ ਬੈਠਾ ਵੀ ਰਾਜਵੀਰ ਇਹੀ ਸੋਚ ਰਿਹਾ ਸੀ ਕਿ ਕੌਣ ਹੋਵੇਗਾ ਇਹ ਸਿੰਘ। ਹੁਣ ਕਾਲਜ ਦੀ ਪ੍ਰਿੰਸੀਪਲ ਇੱਕ ਨੇਕ ਕਹਿੰਦੇ ਵੀ ਹਿੰਦੂ ਔਰਤ ਸੀ, ਜਿਸ ਦਾ ਸੁਭਾਅ ਬਹੁਤ ਹੀ ਸ਼ਾਂਤ ਸੀ। ਲੁਧਿਆਣੇ ਸ਼ਹਿਰ ਦੀ ਵਸਨੀਕ ਉਹ ਲੁਧਿਆਣੇ ਤੋਂ ਬੱਸ ਰਾਹੀਂ ਗੁਰਾਇਆਂ ਸ਼ਹਿਰ ਤੱਕ ਆਉਂਦੀ ਅਤੇ ਗੁਰਾਇਆਂ ਤੋਂ ਜੰਡਿਆਲੇ ਜਾਣ ਵਾਲੀ ਬੱਸ ਫੜਦੀ। ਰਾਜਵੀਰ ਵੀ ਹਮੇਸ਼ਾ ਗੁਰਾਇਆਂ ਤੋਂ ਹੀ ਬੱਸ ਫੜਦਾ ਸੀ। ਬਹੁਤੀ ਵਾਰੀ ਰਾਜਵੀਰ ਅਤੇ ਪ੍ਰਿੰਸੀਪਲ ਮੈਡਮ ਇੱਕ ਹੀ ਬੱਸ ਵਿੱਚ ਸਫ਼ਰ ਕਰਦੇ। 45 ਕੁ ਸਾਲ ਉਮਰ ਹੋਵੇਗੀ ਪ੍ਰਿੰਸੀਪਲ ਮੈਡਮ ਦੀ, ਪਰ ਉਸਨੇ ਅਜੇ ਤੱਕ ਵਿਆਹ ਨਹੀਂ ਸੀ ਕਰਵਾਇਆ।
ਹਰ ਰੋਜ਼ ਬੱਸ ਵਿੱਚ ਮਿਲਣ ਕਾਰਨ ਪ੍ਰਿੰਸੀਪਲ ਰਾਜਵੀਰ ਦੀ ਚੰਗੀ ਵਾਕਫ ਹੋ ਗਈ ਸੀ। ਬਹੁਤੀ ਵਾਰ ਉਹ ਇੱਕ ਹੀ ਸੀਟ ਤੇ ਬੈਠੇ ਗੱਲਾਂ ਕਰਦੇ ਕਰਦੇ ਜੰਡਿਆਲੇ ਪਹੁੰਚ ਜਾਂਦੇ। ਹਰ ਰੋਜ਼ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਪ੍ਰਿੰਸੀਪਲ ਮੈਡਮ ਇੱਕ ਗੱਲ ਜ਼ਰੂਰ ਕਹਿੰਦੀ ਵੀ ਮੈਂ ਤੁਹਾਡੇ ਕੌਮੀ ਜਜ਼ਬਾਤਾਂ ਦੀ ਕਦਰ ਕਰਦੀ ਹਾਂ, ਪਰ ਜੀਵਨ ਲਈ ਪੜ੍ਹਾਈ ਵੀ ਬਹੁਤ ਜ਼ਰੂਰੀ ਹੁੰਦੀ ਹੈ ਬੇਟਾ ਜੀ। ਪ੍ਰਿੰਸੀਪਲ ਦੀਆਂ ਗੱਲਾਂ 'ਚੋਂ ਰਾਜਵੀਰ ਨੂੰ ਹਮੇਸ਼ਾ ਹੀ ਮਾਂ ਦੀ ਮਮਤਾ ਵਰਗੀ ਖੁਸ਼ਬੂ ਆਉਂਦੀ। ਅੱਜ ਵੀ ਆਮ ਦਿਨਾਂ ਵਾਂਗ ਹੀ ਰਾਜਵੀਰ ਅਤੇ ਪ੍ਰਿੰਸੀਪਲ ਮੈਡਮ ਇੱਕ ਹੀ ਸੀਟ ਤੇ ਬੈਠੇ ਕਾਲਜ ਦੀਆਂ ਗੱਲਾਂ ਕਰਦੇ ਜਾ ਰਹੇ ਸਨ ਕਿ ਰਾਜਵੀਰ ਨੇ ਅਚਾਨਕ ਹੀ ਪ੍ਰਿੰਸੀਪਲ ਮੈਡਮ ਨੂੰ ਪੁੱਛ ਲਿਆ ਵੀ ਮੈਡਮ ਜੀ, ਜੇ ਐਡਮਿਸ਼ਨ ਬੰਦ ਹੋਣ ਤੋਂ ਬਾਅਦ ਕਿਸੇ ਨੂੰ ਐਡਮਿਸ਼ਨ ਦਿਵਾਉਣੀ ਹੋਵੇ ਤਾਂ? ਰਾਜਵੀਰ ਜਾਣ ਕੇ ਗੱਲ ਅਧੂਰੀ ਛੱਡ ਗਿਆ। ਪ੍ਰਿੰਸੀਪਲ ਨੇ ਉਹਦੇ ਵੱਲ ਮੁਸਕਰਾ ਕੇ ਦੇਖਿਆ ਤੇ ਬੋਲੀ ਵੀ ਮੇਰੇ ਦਫ਼ਤਰ ਵਿੱਚ ਆ ਜਾਵੀਂ ਬੇਟਾ, ਆਪਾਂ ਉੱਥੇ ਬੈਠ ਕੇ ਗੱਲ ਕਰਾਂਗੇ। ਕਾਲਜ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਕੰਟੀਨ ਵਿੱਚ ਜੁੜ ਬੈਠੇ ਮਿੱਤਰਾਂ ਕੋਲ ਜਾ ਕੇ ਰਾਜਵੀਰ ਨੇ ਫਤਿਹ ਬੁਲਾਈ। ਰਵਿੰਦਰ ਚਾਹ ਦਾ ਕੱਪ ਚੁੱਕੀ ਉਹਦੇ ਕੋਲ ਆ ਗਿਆ। ਹੁਣ ਫੇਰ ਪ੍ਰਿੰਸੀਪਲ ਨਾਲ ਕਿਵੇਂ ਗੱਲ ਤੋਰੀਏ? ਸ਼ਸ਼ੋ ਪੰਜ ਵਿੱਚ ਪਿਆ ਰਵਿੰਦਰ ਬੋਲਿਆ, ਉਹ ਚਾਹ ਪੀ ਲੈ, ਫਿਰ ਦਫ਼ਤਰ ਵਿੱਚ ਜਾ ਕੇ ਗੱਲ ਤੋਰਾਂਗੇ। ਰਾਜਵੀਰ ਨੇ ਹੱਸਦੇ ਹੋਏ ਜਵਾਬ ਦਿੱਤਾ, ਕੁਝ ਵੀ ਹੋ ਜਾਵੇ ਰਾਜਵੀਰ, ਪਰ ਆਪਾਂ ਨੂੰ ਪ੍ਰਿੰਸੀਪਲ ਮੈਡਮ ਨਾਲ ਆਪਣਾ ਰਿਸ਼ਤਾ ਵਿਗਾੜਨਾ ਨਹੀਂ ਚਾਹੀਦਾ, ਨਾਲੇ ਤੈਨੂੰ ਤਾਂ ਉਹ ਪੁੱਤਾਂ ਵਾਂਗ ਸਮਝਦੀ ਹੈ। ਰਵਿੰਦਰ ਨੇ ਰਾਜਵੀਰ ਨੂੰ ਅਕਲ ਦੀ ਦਵਾਈ ਦੇਣੀ ਸ਼ੁਰੂ ਕਰ ਦਿੱਤੀ। ਚਾਹ ਖਤਮ ਕਰਕੇ ਉਹ ਪ੍ਰਿੰਸੀਪਲ ਦੇ ਦਫ਼ਤਰ ਵੱਲ ਨੂੰ ਚੱਲ ਪਏ। ਚਪੜਾਸੀ ਨੂੰ ਕਿਹਾ ਵੀ ਜਾ ਜਾ ਕੇ ਪ੍ਰਿੰਸੀਪਲ ਨੂੰ ਆਖ ਕੇ ਫੈਡਰੇਸ਼ਨ ਵਾਲੇ ਮਿਲਣਾ ਚਾਹੁੰਦੇ ਨੇ। ਚਪੜਾਸੀ ਨੇ ਮੈਡਮ ਕੋਲੋਂ ਪੁੱਛ ਕੇ ਉਹਨਾਂ ਨੂੰ ਅੰਦਰ ਜਾਣ ਦੀ ਇਸ਼ਾਰਾ ਕਰ ਦਿੱਤਾ। ਆ ਗਈ ਫਿਰ ਜੋੜੀ। ਉਹਨਾਂ ਵੱਲ ਵੇਖ ਕੇ ਪ੍ਰਿੰਸੀਪਲ ਨੇ ਵਿਅੰਗ ਕੱਸਿਆ, ਕੀ ਕਰੀਏ ਮੈਡਮ ਜੀ, ਕਈ ਵਾਰ ਅਸੀਂ ਚਾਹੁੰਦੇ ਨਹੀਂ ਕਿ ਤੁਹਾਨੂੰ ਕੋਈ ਕਸ਼ਟ ਦਈਏ, ਪਰ ਸਾਨੂੰ ਵੀ ਹੁਕਮ ਵਜਾਉਣਾ ਪੈਂਦਾ। ਰਵਿੰਦਰ ਆਪਣੀ ਮਜਬੂਰੀ ਦੇ ਰੋਣੇ ਪ੍ਰਿੰਸੀਪਲ ਕੋਲ ਰੋਣ ਲੱਗ ਪਿਆ। ਹੁਣ ਕੀ ਮਜਬੂਰੀ ਪੈ ਗਈ ਮੇਰੇ ਲਾਲਾਂ ਨੂੰ? ਪ੍ਰਿੰਸੀਪਲ ਨੇ ਮਜ਼ਾਕੀਆ ਮੂਡ ਵਿੱਚ ਕਿਹਾ, ਮੈਡਮ ਸਾਨੂੰ ਪਤਾ ਹੈ ਕਿ ਐਡਮਿਸ਼ਨ ਬੰਦ ਹੋ ਚੁੱਕੇ ਸਨ, ਪਰ ਜੇ ਸਾਡੇ ਇੱਕ ਸਿੰਘ ਦੀ ਐਡਮਿਸ਼ਨ ਹੋ ਜਾਵੇ ਤਾਂ? ਰਾਜਵੀਰ ਨੇ ਆਪਣੀ ਗੱਲ ਨੂੰ ਪ੍ਰਿੰਸੀਪਲ ਦੇ ਸਾਹਮਣੇ ਕਿਹਾ। ਉਹਨਾਂ ਦੀ ਗੱਲ ਸੁਣ ਕੇ ਪ੍ਰਿੰਸੀਪਲ ਵੀ ਗੰਭੀਰ ਹੋ ਗਈ। ਹੁਣ ਕੁਝ ਚਿਰ ਸੋਚਣ ਤੋਂ ਬਾਅਦ ਮੈਡਮ ਨੇ ਕਿਹਾ ਵੀ ਠੀਕ ਹੈ, ਐਡਮਿਸ਼ਨ ਤਾਂ ਮੈਂ ਦੇ ਦਿਆਂਗੀ, ਪਰ ਇੱਕ ਗੱਲ ਦੀ ਗਰੰਟੀ ਤੁਸਾਂ ਦੀ ਹੋਵੇਗੀ ਕਿ ਕਾਲਜ ਦਾ ਮਾਹੌਲ ਖਰਾਬ ਨਾ ਹੋਵੇ, ਬੇਲੋੜੀਆਂ ਸਟ੍ਰਾਈਕਾਂ ਨਾ ਹੋਣ, ਕੋਈ ਲੜਾਈ ਝਗੜਾ ਨਾ ਹੋਵੇ। ਇਸ ਤੋਂ ਪਹਿਲਾਂ ਕਿ ਰਾਜਵੀਰ ਕੁਝ ਕਹਿੰਦਾ, ਰਵਿੰਦਰ ਝੱਟ ਬੋਲਿਆ ਵੀ ਤੁਸੀਂ ਇਸ ਗੱਲ ਦੀ ਜਮਾਂ ਹੀ ਫਿਕਰ ਨਾ ਕਰੋ ਜੀ। ਰਵਿੰਦਰ ਦੀ ਕਾਹਲ ਦੇਖ ਕੇ ਰਾਜਵੀਰ ਬੁੱਲ੍ਹਾਂ ਵਿੱਚੋਂ ਮੁਸਕਰਾ ਪਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਰਵਿੰਦਰ ਕਦੇ ਵੀ ਇਹ ਨਹੀਂ ਸੀ ਚਾਹੁੰਦਾ ਕਿ ਪ੍ਰਿੰਸੀਪਲ ਅਤੇ ਜਥੇਬੰਦੀ ਦੇ ਰਿਸ਼ਤਿਆਂ ਵਿੱਚ ਕੋਈ ਵਿਗਾੜ ਪਵੇ। ਮੋਰਚਾ ਸਰ ਹੁੰਦਾ ਦੇਖ ਕੇ ਉਹ ਜ਼ਰਾ ਉਤਾਵਲਾ ਜਿਹਾ ਹੋ ਗਿਆ ਸੀ। ਪ੍ਰਿੰਸੀਪਲ ਨੇ ਹੁਣ ਪਰਸਪੈਕਟਿਵ ਰਾਜਵੀਰ ਨੂੰ ਦੇ ਦਿੱਤਾ। ਅਗਲੇ ਦਿਨ ਗੁਰਾਇਆਂ ਬੱਸ ਅੱਡੇ 'ਚ ਖੜਾ ਰਾਜਵੀਰ ਕਾਲਜ ਜਾਣ ਵਾਲੀ ਬੱਸ ਦੇ ਤੁਰਨ ਦਾ ਇੰਤਜ਼ਾਰ ਵਿੱਚ ਸੀ ਕਿ ਪਤਾ ਨਹੀਂ ਕਿੱਥੋਂ ਕਹਿੰਦੇ ਵੀ ਨਿਰਮਲ ਸਿੰਘ ਨਿੰਮਾ ਪ੍ਰਗਟ ਹੋਇਆ। ਕਿੱਦਾਂ ਬਈ ਪਾੜਿਆ, ਚੱਲੀਆਂ ਨੇ ਫੌਜਾਂ ਕਾਲਜ ਨੂੰ? ਰਾਜਵੀਰ ਹੈਰਾਨ ਹੋਇਆ ਉਹਦੇ ਮੂੰਹ ਵੱਲ ਵੇਖ ਰਿਹਾ ਸੀ ਕਿ ਨਿੰਮਾ ਫੇਰ ਬੋਲਿਆ ਵੀ ਅਸੀਂ ਵੀ ਆਉਣਾ ਤੁਹਾਡੇ ਕਾਲਜ ਨੂੰ, ਕੱਲ੍ਹ ਨੂੰ ਆਵਾਂਗੇ, ਨਾਲੇ ਤੁਹਾਡਾ ਧੰਨਵਾਦ ਵੀ ਕਰਨਾ ਹੈ ਭਰਾਵਾ।
ਧੰਨਵਾਦ ਕਿਹੜੀ ਗੱਲ ਦਾ ਕਰੀ ਜਾਂਦਾ ਜਥੇਦਾਰਾ, ਹਾਲੇ ਤਾਂ ਛਿੱਕੋ ਵਿੱਚੋਂ ਪੂਣੀ ਵੀ ਨਹੀਂ ਕੀਤੀ ਆਪਾਂ। ਰਾਜਵੀਰ ਖਾਲਿਸਤਾਨ ਦੀ ਲਹਿਰ ਦੇ ਸਹੀ ਲੀਹਾਂ ਤੇ ਨਾ ਤੁਰਨ ਦੀ ਗੱਲ ਨੂੰ ਧਿਆਨ ਵਿੱਚ ਰੱਖਦਿਆਂ ਬੋਲਿਆ, ਉਹ ਨਹੀਂ ਭਰਾਵਾ, ਧੰਨਵਾਦ ਤਾਂ ਇਸ ਗੱਲ ਦਾ ਕਰਨਾ ਹੈ ਕਿ ਤੁਸੀਂ ਆਪਣੇ ਉਸ ਸਿੰਘ ਦਾ ਐਡਮਿਸ਼ਨ ਕਰਵਾ ਦਿੱਤਾ ਹੈ। ਨਿੰਮੇ ਨੂੰ ਹਰ ਗੱਲ ਦੇ ਨਾਲ ਭਰਾਵਾ ਸ਼ਬਦ ਬੋਲਣ ਦੀ ਪੁਰਾਣੀ ਆਦਤ ਸੀ। ਉਸ ਸਿੰਘ ਨੂੰ ਵੀ ਨਾਲ ਹੀ ਲੈ ਕੇ ਆਵਾਂਗੇ ਕੱਲ ਨੂੰ, ਨਾਲੇ ਤੁਹਾਡੀ ਚੰਗੀ ਤਰ੍ਹਾਂ ਜਾਣ ਪਛਾਣ ਕਰਵਾ ਦਿਆਂਗੇ। ਤੇਰੀ ਬੱਸ ਕਦੋਂ ਕੁ ਤੁਰਨੀ ਹੈ? ਬੱਸ ਵੱਲ ਤੱਕਦੇ ਹੋਏ ਨਿੰਮੇ ਨੇ ਪੁੱਛਿਆ। ਹਾਲੇ ਲੱਗ ਜਾਣੇ ਨੇ 15-20 ਮਿੰਟ, ਰਾਜਵੀਰ ਨੇ ਗੁੱਟ ਤੇ ਬੱਧੀ ਘੜੀ ਵੱਲ ਦੇਖਦੇ ਹੋਏ ਜਵਾਬ ਦਿੱਤਾ। ਚੱਲ ਆ ਜਾ ਫਿਰ ਭਰਾਵਾ, ਤੈਨੂੰ ਪਿਆਈਏ ਹੋਟਲ ਦੀ ਚਾਹ। ਐਨੀ ਗੱਲ ਆਖ ਨਿੰਮੇ ਨੇ ਰਾਜਵੀਰ ਨੂੰ ਬਾਹੋਂ ਫੜ ਭਾਈਆਂ ਦੇ ਹੋਟਲ ਵੱਲ ਤੋਰ ਲਿਆ। ਚਾਹ ਪੀਂਦੇ ਉਹ ਕੌਮੀ ਹਾਲਾਤਾਂ ਤੇ ਵਿਚਾਰ ਕਰਦੇ ਆਪਣੇ ਆਪਣੇ ਦਿਲ ਦੀ ਭੜਾਸ ਕੱਢਦੇ ਰਹੇ। ਚਾਹ ਦਾ ਆਖਰੀ ਘੁੱਟ ਭਰਦਿਆਂ ਰਾਜਵੀਰ ਨਿੰਮੇ ਤੋਂ ਇਜਾਜ਼ਤ ਲੈ ਕਾਲਜ ਜਾਣ ਵਾਲੀ ਬੱਸ ਤੇ ਚੜ੍ਹ ਗਿਆ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ ਪਹਿਲਾ ਤੇ ਭਾਗ ਦੂਜਾ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।